ਬਚਾਉਣਾ ਅਹਿਮ ਪੰਜਾਬ ਅੱਗੇ ਵੱਡੇ ਮੁੱਦੇ ਨੇ, ਉਹ ਮੁੱਦਿਆਂ ਦੀ ਗੱਲ ਕੀਤੀ ਜਾਵੇ। ਮੁੱਦੇ ਕੀ ਨੇ? ਪੰਜਾਬ ਦੇ ਪਾਣੀਆਂ ਨੂੰ ਬਚਾਉਣਾ, ਪੰਜਾਬ ਦਾ ਜਿਹੜਾ ਵਾਤਾਵਰਨ ਬਿਲਕੁਲ ਤਬਾਹ ਹੋ ਗਿਆ, ਨੌਜਵਾਨ ਨੇਗੇ ਜਿਹੜੇ ਅੱਜ ਕੋਈ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਤੁਸੀਂ ਕਹਿੰਦੇ ਅਸੀਂ ਗਰਾਊਂਡ ਬਣਾਵਾਂਗੇ, ਅਸੀਂ ਆਹ ਕਰਾਂਗੇ। ਪੰਜਾਬ ਦੀ ਜਿਹੜੇ ਤੁਸੀਂ ਗਰਾਊਂਡ ਬਣਾਏ ਨੇ, ਉਹਨਾਂ ਗਰਾਊਂਡਾਂ ਦੇ ਵਿੱਚ ਤਾਂ ਭਰਾਵੋ ਜੇ ਥੋੜਾ ਮੋਟਾ ਤੁਸੀਂ ਪੈਸਾ ਲਾਇਆ ਵੀ ਹੈ ਤਾਂ ਉਹਨਾਂ ਦੇ ਵਿੱਚ ਤਾਂ ਨੌਜਵਾਨ ਬੜੇ ਚਿੱਟਾ ਪੀ ਜਾਂਦੇ ਨੇਗੇ, ਖੇਡਣ ਤਾਂ ਕੋਈ ਨੌਜਵਾਨ ਰਹੇ ਹੀ ਨਹੀਂ।
ਸੁਖਬੀਰ ਸਿੰਘ ਬਾਦਲ ਕਹਿੰਦੇ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ, ਅਕਾਲੀ ਦਲ ਬਚਾ ਸਕਦਾ।
ਆ ਸੁਖਬੀਰ ਆ ਸੁਖਬੀਰ ਬਾਦਲ ਮੂਹਰੇ ਬੰਨੇ ਦੋਨੇ ਹੱਥ ਭਰਾਵਾ, ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹਿ ਗਏ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਜਦੋਂ ਤੁਹਾਡੇ ਉਦੋਂ ਤੁਹਾਡੇ ਕੋਲੇ ਕੱਖ ਨਹੀਂ ਹੋਇਆ ਤੇ ਹੁਣ ਤੁਸੀਂ ਕੀ ਸਵਾਰ ਲਓਗੇ ਯਾਰ? ਤੁਸੀਂ ਉਦੋਂ ਬੰਦੀ ਸਿੰਘਾਂ ਦੇ ਖਿਲਾਫ ਬੋਲੀ ਗਏ, ਹੁਣ ਕਹਿੰਦੇ ਬੰਦੀ ਸਿੰਘ ਬਾਹਰ ਕਢਾਉਣੇ ਆ। ਤੁਸੀਂ ਸਾਰੀਆਂ ਗੱਲਾਂ ਮੰਨ ਕੇ ਅਕਾਲ ਤਖਤ ਸਾਹਿਬ ਤੇ ਤੁਸੀਂ ਬਾਅਦ ਚ ਆ ਕੇ ਬਾਹਰ ਕੱਢੋ, ਸਾਡੇ ਤੋਂ ਕੋਈ ਗਲਤੀ ਨਹੀਂ। ਯਾਰ ਕਿੰਨਾ ਕੁ ਟਾਈਮ ਝੂਠ ਬੋਲੋਗੇ? ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਆ ਵੀ ਕੁਛ ਨਾ ਕੁਛ ਪੰਜਾਬ ਦਾ ਹੋ ਲੈਣ ਦਿਓ। ਕਿਉਂ ਪੰਜਾਬ ਨੂੰ ਵੰਡੀ ਜਾਂਦੇ ਹੋ? ਕਿਉਂ ਰਾਜਨੀਤੀ ਦੇ ਥਾਂ ਤੇ ਪੰਜਾਬ ਨੂੰ ਖਤਮ ਕਰੀ ਜਾਂਦੇ ਹੋ? ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚ ਆ। ਜੇ ਕੁਛ ਕਰਨਾ ਤਾਂ ਜਾ ਕੇ ਕੋਈ ਬੰਦੀ ਸਿੰਘਾਂ ਲਈ ਧਰਨਾ ਲਾਓ, ਕੋਈ ਪੰਜਾਬ ਦੇ ਹੱਕਾਂ ਲਈ ਧਰਨਾ ਲਾਓ। ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ ਉਦੋਂ ਕਿਸਾਨੀ ਦੇ ਹੱਕ ਕਿਸਾਨੀ ਦੇ ਹੱਕ ਵੇਚ ਦਿੰਦੇ ਹੋ, ਪੰਥਕ ਦੀ ਗੱਲ ਹੁੰਦੀ ਉਦੋਂ ਤੁਸੀਂ ਪਿੱਛੇ ਹਟ ਜਾਂਦੇ ਹੋ। ਸਾਰੀਆਂ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਨੇਗੀਆਂ ਜਿਹੜੀਆਂ, ਜਿਹੜੇ ਇਹ ਲੀਡਰ ਪਹਿਲਾਂ ਸੱਤਾ ਦੇ ਵਿੱਚ ਰਹਿ ਗਏ, ਸਾਰੇ ਦੇ ਸਾਰੇ ਜ਼ਿੰਮੇਵਾਰ ਨੇਗੇ। ਹੁਣ ਸਭ ਤੋਂ ਵੱਧ ਜ਼ਿੰਮੇਵਾਰ ਆ ਆਮ ਆਦਮੀ ਪਾਰਟੀ ਸਰਕਾਰ ਆ, ਭਗਵੰਤ ਮਾਨ ਜ਼ਿੰਮੇਵਾਰ ਹੈ। ਪੰਜਾਬ ਦਾ ਜੋ ਅੱਜ ਤੱਕ ਨੁਕਸਾਨ ਹੋਇਆ ਇਹਨਾਂ ਕਰਕੇ ਹੋਇਆ। ਇਹਨਾਂ ਨੇ ਕੱਲੀ ਕੱਲੀ ਚੀਜ਼, ਜਿਵੇਂ ਅਸੀਂ ਕਿਸਾਨ ਹੁਣ ਅੱਜ ਫਸਲ ਨੂੰ ਮੰਡੀ ਦੇ ਵਿੱਚ ਜਾ ਕੇ ਵੇਚਦਾ ਨਾ, ਐਵੇਂ ਜਿਕਰੂ ਜਿਹੜੇ ਪੰਜਾਬ ਦੇ ਹੱਕ ਨੇ ਇਹਨਾਂ ਨੇ ਦਿੱਲੀ ਦੇ ਲੀਡਰਾਂ ਅੱਗੇ, ਦਿੱਲੀ ਸਰਕਾਰਾਂ ਅੱਗੇ ਜਾ ਕੇ ਪੰਜਾਬ ਨੂੰ ਵੇਚਿਆ ਇਹਨਾਂ ਨੇ। ਇਸ ਕਰਕੇ ਇਹ ਸਾਰੇ ਜ਼ਿੰਮੇਵਾਰ ਨੇ। ਅਸੀਂ ਹਾਈ ਕੋਰਟ ਜਾਵਾਂਗੇ ਜੀ। ਉਹ ਹਾਈ ਕੋਰਟ ਜਾ ਕੇ ਕੀ ਕਰਨਾ? ਤੁਸੀਂ ਜਾ ਕੇ ਧਰਨਾ ਲਾਓ ਸਿੱਧਾ ਵੀ ਸਾਡੀ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬਿਲਕੁਲ ਪੰਜਾਬ ਦਾ ਅਧਿਕਾਰ ਖਤਮ ਹੈ। ਤੁਸੀਂ ਦਿੱਲੀ ਮੂਹਰੇ ਜਾ ਕੇ ਧਰਨਾ ਲਾਓ। ਹਾਈ ਪਹਿਲਾਂ ਵਾਲੇ ਕੇਸ ਕਿੰਨੇ ਚੱਲੀ ਜਾਂਦੇ ਨੇ ਜੀ? ਬੀਬੀਐਮ ਦੀ ਗੱਲ ਕਰੀਏ, ਪਾਣੀਆਂ ਦੀ ਗੱਲ ਕਰੀਏ, ਕਿੰਨੇ case high court supreme court ਚੱਲੀ ਜਾਂਦੇ ਨੇਗੇ। ਐਸਵਾਈਐਲ ਦੀ ਗੱਲ ਕਰੀਏ, ਕਿੰਨੇ case high court supreme court ਚੱਲੀ ਜਾਂਦੇ ਨੇਗੇ। ਉਹਨਾਂ ਨਾਲ ਕੀ ਬਣ ਗਿਆ ਉਹਨਾਂ ਕੇਸਾਂ ਨਾਲ? ਜੇਕਰ ਕੋਈ ਪੰਜਾਬ ਦਾ ਹੱਕ ਲੈਣਾ ਤਾਂ ਉਹਦੇ ਲਈ ਤੁਹਾਨੂੰ ਧਰਨਾ ਲਾ ਕੇ ਇੱਥੇ ਬੈਠਣਾ ਪੈਣਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਣੀ ਆ। ਡਰਾਮਾ ਤੇ ਸ਼ੋਸ਼ੇਬਾਜ਼ੀ ਜਿਹੜੀ ਚੱਲ ਰਹੀ ਆ, ਇਹਨੂੰ ਪੰਜਾਬ ਦੇ ਲੋਕ ਸਮਝਣ। ਆ ਜਿਹੜੀਆਂ ਆ ਮਸ਼ਹੂਰੀ ਦੀ ਰਾਜਨੀਤੀ ਆ, ਵੱਡੇ ਵੱਡੇ ਫਲੈਕਸ ਬੋਰਡ ਕਢਾ ਕੇ ਲਾਤੇ। ਤੁਸੀਂ ਇੱਕ ਚੀਜ਼ ਦੇਖੀ ਹੈ ਵੀ ਆਹ ਕਾਂਗਰਸ ਵਾਲਿਆਂ ਦਾ ਸਾਡੇ ਜਿਹੜੇ ਕਿ ਤੁਸੀਂ ਦੇਖਿਆ ਸਾਡੇ ਪੋਸਟਰ ਵੀ ਘੱਟ ਨੇਗੇ, ਸਾਡੇ ਝੰਡੇ ਵੀ ਘੱਟ ਨੇਗੇ, ਇਹਨਾਂ ਦੇ ਬੈਨਰ ਵੀ ਵੱਡੇ ਵੱਡੇ ਨੇ। ਕਿੰਨਾ ਇਹਨਾਂ ਲੋਕਾਂ ਕੋਲੇ ਪੈਸਾ, ਇਹ ਪੈਸਾ ਆਇਆ ਕਿੱਥੋਂ? ਕਿਤੇ ਸੋਚਿਆ ਆਪਾਂ ਵੀ ਇਹ ਚੋਣਾਂ ਦੇ ਉੱਪਰ ਅੱਜ ਭਗਵੰਤ ਮਾਨ ਜਿਹੜਾ ਰੋਡ ਸ਼ੋਅ ਕਰਦਾ ਫਿਰਦਾ, ਕਿੰਨਾ ਤੰਤਰ ਮੰਤਰ ਸਰਕਾਰੀ ਲੈ ਕੇ ਕਰਦਾ ਫਿਰਦਾ, ਇਹ ਪੈਸਾ ਕਿਹਦਾ? ਕਦੇ ਸੋਚਿਆ ਆਪਾਂ ਲੋਕਾਂ ਨੇ? ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨਾ ਟਾਈਮ ਅਸੀਂ ਲੋਕ ਨਹੀਂ ਨਾ ਸੋਚਦੇ, ਓਨਾ ਟਾਈਮ ਸਾਡਾ ਕੱਖ ਨਹੀਂ ਬਣਦਾ। ਇਹੀ ਕਹਿਣਾ ਸੀਗਾ ਵੀ ਵੀਆਈਪੀ ਕਲਚਰ ਖਤਮ ਕਰੂੰਗਾ। ਅੱਜ ਵੀਆਈਪੀ ਕਲਚਰ ਦੇਖ ਲੈ ਕਿੰਨਾ ਹੈ, ਕਿੰਨਾ ਵੀਆਈਪੀ ਕਲਚਰ ਵਧਾਇਆ। ਜੇਕਰ ਜੋੜੇ ਲਾਹੁੰਦੇ ਨੇਗੇ ਗੁਰੂ ਘਰ ਜਾਣ ਲਈ, ਉਹਦੇ ਲਈ ਵੀ ਦੋ ਗਨਮੈਨ ਲਾਉਂਦੇ ਨੇਗੇ। ਮੱਥਾ ਟੇਕਣਾ ਉਹਦੇ ਲਈ ਬੂਟ ਲਾਹ ਕੇ ਜਾਂਦੇ ਆ ਤਾਂ ਜੁੱਤੀ ਲਾਹ ਕੇ ਜਾਂਦੇ ਆ, ਉਹਦੇ ਲਈ ਵੀ ਦੋ ਜਿਹੜਾ ਗਨਮੈਨ ਜੋੜਿਆਂ ਦੀ ਰਾਖੀ ਰੱਖਦੇ ਨੇਗੇ, ਫਿਰ ਤੂੰ ਬੰਦਿਆਂ ਦੀ ਰੱਖ ਤੇ ਨਾ ਦੇਖ ਲੈ ਕਿੰਨੇ ਰੱਖਦੇ ਨੇਗੇ, ਘਰਾਂ ਨਾਲ ਅਲੱਗ ਗਨਮੈਨ।
ਕਹਿੰਦੇ ਮਹਿੰਗੇ ਬਹੁਤ ਆ ਮੁੱਖ ਮੰਤਰੀ ਦੇ ਸਾਹਿਬ ਦੇ ਜੋੜੇ।
ਬਾਈ ਜੀ, ਉਹ ਤਾਂ ਸਾਰਾ ਕੁਝ ਹੀ ਮਹਿੰਗਾ ਹੈ ਬਾਈ ਜੀ। ਜਿਹੜੇ ਨੇ ਬੰਦੇ ਨੇ ਉਹ ਜਿਹੜੇ ਬੰਦੇ ਨੇ ਪੰਜਾਬ ਨੂੰ ਵੇਚਤਾ, ਉਹਦਾ ਸਾਰਾ ਕੁਝ ਇਹਨਾਂ ਦਾ ਮਹਿੰਗਾ ਬਾਈ।
ਭਾਈ ਕੋਈ ਧਮਕੀਆਂ ਵਗੈਰਾ, ਕੋਈ ਪ੍ਰੈਸ਼ਰ ਸਰਕਾਰ ਵੱਲੋਂ?
ਅਸੀਂ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਸਾਡੇ ਨੂੰ ਨਾ ਇਹ ਜਿੱਥੇ ਤੱਕ ਅਸੀਂ ਜਾਏ ਖੜ ਕੇ ਧਮਕੀਆਂ ਪ੍ਰੈਸ਼ਰ ਅਸੀਂ ਨਹੀਂ ਨਾ ਚੱਲਣ ਵਾਲੇ। ਸਾਨੂੰ ਪਤਾ, ਇਹਨਾਂ ਨੂੰ ਪਤਾ ਵੀ ਇਹ ਸਾਡੀ ਧੌਣ ਮਰੋੜਨ ਵਾਲੇ ਨੇਗੇ। ਸਾਡਾ ਜੇਕਰ ਸਾਡੇ ਠੀਕ ਆ ਬੰਦਿਆਂ ਨੂੰ ਕਈ ਵਾਰੀ ਕੋਈ ਸਮੱਸਿਆ ਆਉਂਦੀਆਂ ਨੇਗੀਆਂ, ਪਰ ਅਸੀਂ ਨਾ ਦਬਣ ਦਬਣ ਵਾਲੇ ਨਹੀਂ ਹੈਗੇ। ਬੇਨਤੀ ਬਸ ਲੋਕਾਂ ਦੇ ਚਰਨਾਂ ਦੇ ਵਿੱਚ ਹੀ ਹੈ ਵੀ ਜਿਵੇਂ ਇਹ ਕਹਿੰਦਾ ਸੀਗਾ ਬਸ ਗਿਆਰਾਂ ਤਰੀਕ ਨੂੰ ਬਸ ਮਾਏ ਦੋ, ਜਿਵੇਂ ਇਹਨਾਂ ਨੂੰ ਖਤਮ ਕਰ ਦੋ, ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੇ ਜੜ ਪੱਟ ਦੋ ਪੰਜਾਬ ਦੇ ਵਿੱਚੋਂ, ਪੰਜਾਬ ਦੇ ਦੁਸ਼ਮਣਾਂ ਦੀ, ਪੰਜਾਬ ਦੇ ਬੈਰੀਆਂ ਦੀ ਖਤਮ ਕਰ ਦੋ। ਇਹਨਾਂ ਨੇ ਬਹੁਤ ਪੰਜਾਬ ਨੂੰ ਵੰਡ ਲਿਆ। ਅੱਜ ਸਾਡਾ ਪੰਜਾਬ ਗੁਲਾਮ ਹੈ। ਕਿਵੇਂ ਗੁਲਾਮ ਆ ਦੱਸੋ ਤੁਹਾਡੀ, ਮੈਂ ਤੁਹਾਨੂੰ ਦੱਸਦਾ। ਦੋ ਸੌ ਸਾਲ ਤੁਹਾਨੂੰ ਪਾੜ ਕੇ ਅੰਗਰੇਜ਼ ਰਾਜ ਕਰਕੇ, ਅੱਜ ਫੇਰ ਤੁਹਾਨੂੰ ਇਹ ਪਾੜ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਲੈ ਕੇ ਫੇਰ ਤੁਹਾਨੂੰ ਪਾੜ ਕੇ ਰਾਜ ਕਰ ਰਹੇ ਨੇ। ਹਰ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਪਾਰਟੀਆਂ ਬਣਾ ਲਈਆਂ। ਜਿਹੜੇ ਕਾਰਤੂਸ ਅਸੀਂ ਪਹਿਲਾਂ ਚਲਾ ਕੇ ਦੇਖ ਲਏ, ਜਿਨ੍ਹਾਂ ਨੇ ਸਾਡੇ ਕੋਈ ਦੁਸ਼ਮਣ ਨੂੰ ਮਾਰਿਆ ਹੀ ਨਹੀਂਗਾ, ਜਿਹੜੇ ਸਾਡੇ ਪੰਜਾਬ ਦੇ ਦੁਸ਼ਮਣ ਨੇਗੇ, ਉਹ ਚੱਲੇ ਹੋਏ ਕਾਰਤੂਸਾਂ ਨੂੰ ਦੁਬਾਰਾ ਕਿਉਂ ਵਰਤੀ ਜਾਂਦੇ ਹੋ ਯਾਰ?
ਹੂੰ
ਜਿਨ੍ਹਾਂ ਨੂੰ ਦੋ ਦੋ ਵਾਰੀ ਐਮਐਲਏ ਬਣਾ ਲਿਆ, ਆਪਣਾ ਐਮਪੀ ਬਣਾ ਲਿਆ, ਮੰਤਰੀ ਬਣਾ ਲਿਆ, ਮੁੱਖ ਮੰਤਰੀ ਬਣਾ ਲਿਆ, ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ ਹੈਗਾ, ਉਹਨਾਂ ਨੂੰ ਕਿਉਂ ਚੱਲੇ ਹੋਏ ਕਾਰਤੂਸਾਂ ਦੇ ਪਿੱਛੇ ਲੱਗੇ ਫਿਰਦੇ ਹੋ? ਇਹ ਪੰਜਾਬ ਦੇ ਲੋਕੋ ਤੁਸੀਂ ਸਮਝੋ, ਪੰਜਾਬ ਮੈਂ ਪੂਰਾ ਯੂਰਪ ਘੁੰਮਿਆ ਆ। ਤੁਹਾਡਾ ਅੱਜ ਪੰਜਾਬ ਦੇ ਹਾਲਾਤ ਅੱਜ ਮਾੜੇ ਕਿਉਂ ਨੇ? ਕਿਉਂਕਿ ਤੁਸੀਂ ਇਕੱਠੇ ਨਹੀਂ ਹੈਗੇ। ਯੂਰਪ ਕੋਲੇ ਇੰਨੇ ਕੁਦਰਤੀ ਸਰੋਤ ਹੈ ਨਹੀਂ ਜਿੰਨੇ ਤੁਹਾਡੇ ਪੰਜਾਬ ਕੋਲੇ ਨੇ। ਜਿੰਨਾ ਤੁਹਾਡਾ ਪੰਜਾਬ ਦੀ ਧਰਤੀ ਉਪਜਾਊ ਆ, ਇੰਨੀ ਯੂਰਪ ਦੀ ਧਰਤੀ ਉਪਜਾਊ ਹੈ ਨਹੀਂ। ਇਸ ਕਰਕੇ ਤੁਹਾਡੇ ਨੌਜਵਾਨ ਫਿਰ ਵੀ ਪੰਜਾਬ ਦੇ ਵਿੱਚ ਰਹਿਣ ਨੂੰ ਕਿਉਂ ਨਹੀਂ ਕਿਉਂ ਨਹੀਂ ਤਿਆਰ? ਕਿਉਂਕਿ ਤੁਹਾਡੇ ਲੀਡਰਾਂ ਨੇ ਬੜੇ ਮਾੜੇ ਹਾਲਾਤ ਕਰਤੇ।
ਹੂੰ
ਜਾ ਕੇ ਪੁੱਛੋ ਤੁਹਾਡੇ ਨੌਜਵਾਨਾਂ ਦੇ ਅੱਜ ਵਿਦੇਸ਼ਾਂ ਦੇ ਵਿੱਚ ਕੀ ਮਾੜੇ ਹਾਲਾਤ ਨੇਗੇ। ਮੈਂ ਪੁਰਤਗਾਲ ਦੇ ਵਿੱਚ ਗਿਆ, ਨੌਜਵਾਨ ਰੋ ਰੋ ਕੇ ਰਾਤਾਂ ਕੱਢ ਰਹੇ ਨੇਗੇ। ਮੈਂ ਇਟਲੀ ਦੇ ਵਿੱਚ ਗਿਆ, ਖੇਤਾਂ ਦੇ ਵਿੱਚ ਨੌਜਵਾਨ ਹਾਲਾਤ ਰਾਤਾਂ ਕੱਢ।
ਹੂੰ ਲੋਕ
ਐਨ ਆਰ ਆਈ ਭਰਾਵਾਂ ਦੇ ਵੀ ਤੁਸੀਂ ਜਿਹੜਾ ਪੰਜਾਬ ਨੂੰ ਬਦਲ ਸਕਦੇ ਹੋ ਭਰਾਵੋ, ਤੁਹਾਡੇ ਕੋਲੇ ਇੱਕ ਚੰਗੀ ਸੋਚ, ਚੰਗੀ ਨੀਤੀ ਹੈਗੀ ਆ। ਤੁਸੀਂ ਕਿਸਾਨੀ ਅੰਦੋਲਨ ਜਿਤਾਇਆ, ਤੁਸੀਂ ਨਾ ਝਾੜੂ ਵਾਲਿਆਂ ਨੂੰ ਜਿਤਾਇਆ ਪਹਿਲਾਂ, ਹੁਣ ਭਰਾਵੋ ਆਪਣਾ ਪੰਜਾਬ ਦੇ ਲੋਕਾਂ ਨੂੰ, ਆਪਣੇ ਚੰਗੇ ਲੋਕਾਂ ਨੂੰ ਚੰਗੀ ਨੀਤੀ ਲੈ ਕੇ ਆ ਕੇ ਆਪਾਂ ਆਪਾਂ ਪੰਜਾਬ ਦੀ ਰਾਜਨੀਤੀ ਕਾਇਮ ਕਰ ਦਈਏ। ਅੱਜ ਸਾਡੇ ਕੋਲੇ ਪੰਜਾਬ ਦੀ ਸਾਡੀ ਵਿਧਾਨ ਸਭਾ ਵੀ ਨਹੀਂ ਹੈਗੀ ਉਹ ਜਿਹਦੇ ਵਿੱਚ ਅਸੀਂ ਪੰਜਾਬ ਦੇ ਮਸਲੇ ਹੱਲ ਕਰ ਸਕਦੇ ਹਾਂ।
ਹੂੰ
ਲੋਕ ਸਭਾ ਦੇ ਵਿੱਚ ਤਾਂ ਸਾਡੀ ਸੁਣੀ ਕਿੱਥੇ ਜਾਂਦੀ ਆ?
ਹੂੰ
ਲੋਕ ਸਭਾ ਦੇ ਵਿੱਚ ਤਾਂ ਸਾਡੀ ਸੁਣੀ ਕਿੱਥੇ ਜਾਂਦੀ ਆ?
ਬਿਲਕੁਲ।
ਇਸ ਕਰਕੇ ਅੱਜ ਸਾਡਾ ਚੁਣਿਆ ਹੋਇਆ ਐਮਪੀ ਜਿਹਨੂੰ ਕਿ ਜਿਹੜਾ ਕਿ ਲੋਕਾਂ ਨੇ ਚੁਣ ਕੇ ਭੇਜਿਆ, ਅੱਜ ਉਹਦੀ ਕੋਈ ਸੁਣ, ਅੱਜ ਉਹ ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਕਿਤੇ ਜਾ ਕੇ ਸੈਸ਼ਨ ਨਹੀਂ ਅਟੈਂਡ ਕਰਨ ਦਿੱਤਾ ਗਿਆ, ਉਹਨੇ ਕਿਤੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਦਿੱਤੀ ਗਈ ਜਿਹਨੂੰ ਲੋਕ ਇੰਨਾ ਪਸੰਦ ਕਰਦੇ ਨੇਗੇ। ਇਹ ਸਾਡੇ ਮਾੜੇ ਹਾਲਾਤ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਸਾਨੂੰ ਇਹਨਾਂ ਦੇ ਵਿੱਚੋਂ, ਜਿਵੇਂ ਮੈਂ ਪਹਿਲਾਂ ਗੱਲ ਕਹੀ ਆ ਵੀ ਸਾਨੂੰ ਅੱਜ ਪਾੜਿਆ ਗਿਆ ਚਾਰ ਚਾਰ ਪੰਜ ਪੰਜ ਪਾਰਟੀਆਂ, ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਮੁਕਾਬਲਾ ਤਾਂ ਹੁੰਦਾ ਹੀ ਹੈ। ਇਹਨਾਂ ਕੋਲ ਸਾਰਾ ਤੰਤਰ ਮੰਤਰ, ਇਹਨਾਂ ਕੋਲੇ ਪੈਸਾ ਬਾਈ ਜੀ, ਸਾਡੇ ਕੋਲੇ ਪੈਸਾ ਹੈ ਨਹੀਂ। ਸਾਡੀ ਪਾਰਟੀ ਕੋਲੇ ਕਿੱਥੇ ਪੈਸਾ ਹੈ? ਇਹਨਾਂ ਨੇ ਤਾਂ ਲੁੱਟਿਆ ਹੋਇਆ। ਹੁਣ ਜਿੰਨੇ ਵੀ ਕਾਂਗਰਸੀ ਲੀਡਰ ਨੇਗੇ ਸਾਰੇ ਪਹਿਲਾਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਦੇ ਕੰਮਕਾਰ ਦੇਖ ਲਈ। ਸਾਡੇ ਵਾਲੇ ਬੰਦੇ ਦਾ ਕੰਮਕਾਰ ਕੀ ਆ ਪੁੱਛ ਲਿਓ ਭਾਈ ਮਨਦੀਪ ਸਿੰਘ ਦਾ, ਇੱਕ ਨਾਰਮਲ ਜਿਹਾ ਸਾਡੇ ਦੁਕਾਨਦਾਰੀਆਂ ਵਾਲੇ ਕੰਮ ਨੇ। ਇਹਨਾਂ ਦੇ ਸਾਰਿਆਂ ਦੇ ਕਿੱਡੇ ਵੱਡੇ ਕਾਰੋਬਾਰ ਨੇ ਬਾਈ।
ਪਰ ਦੋ- ਸਰਕਾਰ ਤਾਂ ਦੋਸ਼ ਇਹ ਲਾਉਂਦੀ ਹੈ ਕਿ ਫੰਡ ਹੀ ਬਹੁਤ ਆਉਂਦਾ ਗਾ।
ਹਾਂ ਉਹ ਯਾਰ ਅੱਛਾ ਫੰਡ ਬਹੁਤ ਨਾ, ਜਦੋਂ ਇੱਕ ਮਿੰਟ ਪਹਿਲੀ ਗੱਲ ਜਿਹੜੀ ਆਹ ਫੰਡ ਤੇ ਗੱਲਬਾਤ ਕਰ ਲੈ ਭਗਵੰਤ ਮਾਨ ਨਾਲ, ਜਦੋਂ ਜਿਹੜੀ ਸਰਕਾਰ ਆਪ ਫੰਡ ਪਹਿਲਾਂ ਇੰਨਾ ਇਕੱਠਾ ਕਰਕੇ ਲੈ ਕੇ ਆਈ ਆ, ਜਿਹੜਾ ਇੰਨਾ ਫੰਡ ਇਕੱਠਾ ਕਰਕੇ ਲੈ ਕੇ ਆਈ ਆ, ਚਲੋ ਜੇ ਕਿਸੇ ਨੇ ਪੰਜ ਚਾਰ ਹਜ਼ਾਰ ਰੁਪਇਆ ਕੋਈ ਦੇ ਵੀ ਦਿੱਤਾ, ਫਿਰ ਤੁਹਾਨੂੰ ਜੇ ਕੋਈ ਦੇਤਾ ਤੁਹਾਡੇ ਕਿਸੇ ਨੇ ਜੇਬ ਚੋਂ ਲੈਤਾ, ਤੁਸੀਂ ਬਥੇਰਾ ਲੋਕਾਂ ਨੂੰ ਲੁੱਟ ਲਿਆ। ਤੁਸੀਂ ਫੰਡ ਦੀ ਗੱਲ ਕਰਦੇ ਹੋ, ਤੁਸੀਂ ਜੇ ਕਿਸੇ ਨੇ ਪੰਜ ਹਜ਼ਾਰ ਰੁਪਏ ਦਾ ਤੁਹਾਡਾ ਇੱਕ ਐਮਐਲਏ ਸੌ ਸੌ ਦੋ ਦੋ ਸੌ ਕਰੋੜ ਰੁਪਇਆ ਬਣਾਈ ਜਾਂਦਾ। ਪੰਜਾਬ ਦੇ ਟੈਕਸ ਦਾ ਪੈਸਾ ਇਕੱਲੇ ਇਕੱਲੇ ਬੰਦੇ ਦੀ ਜੇਬ ਤੋਂ ਟੈਕਸ ਜਾ ਰਿਹਾ।
ਹੂੰ
ਤੁਸੀਂ ਇਹਨਾਂ ਦਾ ਤਾਂ ਕੋਈ ਕਿਸੇ ਨੇ ਪੰਜ ਦਸ ਹਜ਼ਾਰ ਰੁਪਏ ਦੇ ਪੋਸਟਰ ਲਵਾਤੇ, ਇਹ ਤਾਂ ਤੁਹਾਨੂੰ ਫੰਡ ਚੁੱਭ ਗਿਆ। ਤੁਸੀਂ ਕੱਲਾ ਕੱਲਾ ਬੰਦਾ ਸਵੇਰ ਤੋਂ ਲੈ ਕੇ, ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਵੀ ਸਿੱਖਾਂ ਦੀ ਡੱਬੀ ਤੋਂ ਲੈ ਕੇ ਹਰੇਕ ਚੀਜ਼ ਤੇ ਟੈਕਸ ਹੈ, ਉਹ ਟੈਕਸ ਦਾ ਪੈਸਾ ਤੁਹਾਡਾ ਇੱਕ ਇੱਕ ਐਮਐਲਏ ਸੌ ਸੌ ਦੋ ਦੋ ਸੌ ਕਰੋੜ ਰੁਪਇਆ ਕਮਾਈ ਜਾਂਦਾ। ਜਿਹੜੇ ਤੁਹਾਡੇ ਪਹਿਲਾਂ ਸੱਤਾ ਦੇ ਵਿੱਚ ਰਹਿ ਗਏ ਉਹਨਾਂ ਦੇ ਦੇਖ ਲਓ ਕੰਮ ਕਰ ਕਿੱਡੇ ਵੱਡੇ ਨੇਗੇ, ਉਹਨਾਂ ਦੇ ਦੇਖ ਲਓ ਕਿੰਨੇ ਅਮੀਰ ਲੋਕ ਨੇਗੇ।
ਹੂੰ
ਤੁਹਾਨੂੰ ਇਹ ਚੀਜ਼ ਚੁੱਭ ਜਾਂਦੀ ਹੈ। ਇਸ ਕਰਕੇ ਇਹ ਜਿਹੜੀ ਚੀਜ਼ ਸਮਝਣ ਵਾਲੀ ਲੋਕ ਹੈ, ਲੋਕ ਲੋਕ ਸਮਝਣ। ਲੋਕਾਂ ਦੇ ਚਰਨਾਂ 'ਚ ਬੇਨਤੀ ਆ ਵੀ ਇਹਨਾਂ ਗੱਦਾਰਾਂ ਨੂੰ, ਇਹਨਾਂ ਦੋਗਲਿਆਂ ਨੂੰ, ਇਹਨਾਂ ਨੂੰ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਸੁੱਟਿਆ, ਜਿਨ੍ਹਾਂ ਨੇ ਕੋਈ ਪੰਜਾਬ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਨੌਜਵਾਨਾਂ ਉੱਪਰ ਝੂਠੇ ਪਰਚੇ ਪਾਏ, ਨੌਜਵਾਨਾਂ ਉੱਪਰ ਝੂਠੀਆਂ, ਅੱਜ ਵੀ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ।
ਹੂੰ
ਰਾਜੇ ਵੜਿੰਗ ਦਾ ਮੂੰਹ ਟੁੱਟ ਜੇ ਕਿਤੇ, ਨਾ ਕਾਂਗਰਸ ਦਾ ਮੂੰਹ ਟੁੱਟ ਜੇ, ਨਾ ਬਾਦਲ ਦਲ ਵਾਲਿਆਂ ਦਾ ਮੂੰਹ ਟੁੱਟ ਜੇ, ਨਾ ਝਾੜੂ ਵਾਲਿਆਂ ਦਾ ਮੂੰਹ ਟੁੱਟ ਜੇ, ਕਿਤੇ ਬੰਦੀ ਸਿੰਘਾਂ ਲਈ ਗੱਲ ਕੀਤੀ ਆ? ਦੇਖੋ ਚੋਣ ਤਾਂ ਜਿੱਤਣਗੇ ਭਾਈ ਮਨਦੀਪ ਸਿੰਘ, ਇਹ ਸਤਾਈ ਦਾ ਭਵਿੱਖ ਭਵਿੱਖ ਵੀ ਤੈਅ ਹੋਣਾ। ਤੇ ਨਾਲ ਹੁੰਦੇ ਗੱਲ ਇਹ ਆ ਕਿ ਲੋਕ ਸਤਾਈ ਦੇ ਵਿੱਚ ਤਾਂ ਕੁਝ ਹੋਰ ਹੀ ਹੋਣਾ, ਸਤਾਈ ਦਾ ਬੜਾ ਕੁਝ ਹੋਣਾ। ਸਤਾਈ ਦੇ ਵਿੱਚ ਤਾਂ ਇਹ ਹਿਸਾਬ ਲਾ ਲਾ, ਸਤਾਈ ਦੇ ਵਿੱਚ ਪਤਾ ਕੀ ਹੋਣਾ? ਸਤਾਈ ਦੇ ਵਿੱਚ ਇਹ ਕੰਮ ਹੋਣਾ ਜਿਵੇਂ ਨੇਪਾਲ ਦੇ ਵਿੱਚ ਹੋਇਆ ਸੀ, ਲੀਡਰਾਂ ਦੇ ਲੋਕ ਛਿੱਤਰ ਪਰੇਡ ਕਰਨਗੇ, ਜਿਵੇਂ ਲੀਡਰਾਂ ਨੇ ਛਿੱਤਰ ਪਰੇਡ ਨਹੀਂ ਕਰੀ। ਸਤਾਈ ਦੇ ਵਿੱਚ ਤਾਂ ਕੰਮ ਇਹ ਹੋਣਾ, ਹਜੇ ਤਾਂ ਲੋਕ ਨਾਲ ਡਰਾਏ ਹੋਏ ਨੇਗੇ। ਸਤਾਈ ਦੇ ਵਿੱਚ ਤਾਂ ਲੋਕਾਂ ਨੇ ਰੇਸਾਂ ਚੈੱਕ ਕਰਨੀਆਂ ਨੇਗੀਆਂ, ਰੇਸਾਂ ਚੈੱਕ ਕਰਨੀਆਂ ਨੇ। ਹਾਂ ਦੱਸੋ ਬਈ ਕਿਸਾਨਾਂ ਨਾਲ ਕੀ ਕੀਤਾ, ਕੀ ਕੀਤਾ ਪੰਜਾਬ ਵਾਲੇ। ਸਤਾਈ ਦੇ ਵਿੱਚ ਤਾਂ ਉਹ ਰੇਸਾਂ ਬੜਾ ਤਕੜਾ ਚੈੱਕ ਕਰਨੀਆਂ, ਟਾਪ ਲਾਉਣੀਆਂ।
ਭਾਨਾ ਜੀ, ਵਿਰੋਧੀ ਪਾਰਟੀਆਂ ਜਿਹੜਾ ਪ੍ਰਚਾਰ ਕਰ ਰਹੀਆਂ ਕਿ ਇਹ ਕੱਟੜਪੰਥੀ ਲੋਕ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ, ਤੇ ਇਹ ਜਿਹੜਾ ਅੱਗੇ ਜਾ ਕੇ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਸਕਦੇ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕੱਟੜਪੰਥੀ ਕੀ ਹੁੰਦੀ ਆ, ਪਹਿਲਾਂ ਤਾਂ ਇਸ ਚੀਜ਼ ਦਾ ਜਵਾਬ ਦਿਓ। ਕੱਟੜਪੰਥੀ ਤੁਸੀਂ ਲੋਕ ਹੋ। ਕੱਟੜਪੰਥੀ ਕੀ ਆ? ਕੱਟੜਪੰਥੀ ਤੁਸੀਂ ਲੋਕ ਹੋ ਜਿਨ੍ਹਾਂ ਨੇ ਆਪਣੀ ਤੁਹਾਡੀ ਕੱਟੜਤਾ, ਤੁਹਾਡੀ ਹੰਕਾਰ ਸਦਕਾ ਤੁਸੀਂ ਪੰਜਾਬ ਨੂੰ ਡੁਬੋਇਆ। ਤੁਸੀਂ ਇੱਕ ਚੀਜ਼ ਦੇਖੋ, ਅਸੀਂ ਕੀ ਆ, ਅਸੀਂ ਲੋਕ ਕੀ ਆ, ਪੰਜਾਬ ਦੇ ਲੋਕ ਕੀ ਆ, ਜਾਂ ਸਾਡੀ ਬਾਣੀ ਕੀ ਕਹਿੰਦੀ ਆ? ਸਾਡੀ ਤਾਂ ਬਾਣੀ ਏਕਤਾ ਦੀ ਗੱਲ ਕਰਦੀ ਆ। ਤੁਸੀਂ ਜੋ ਨਫ਼ਰਤ ਪੂਰੇ ਦੇਸ਼ ਦੇ ਵਿੱਚ ਇਹਨਾਂ ਨੇ ਫੈਲਾਈ ਆ, ਕਾਂਗਰਸੀਆਂ ਨੇ ਪਹਿਲਾਂ ਇਤਿਹਾਸ ਦੇਖਿਆ, ਅੱਜ ਬੀਜੇਪੀ ਦੇ ਨਾਲ ਮਿਲ ਕੇ ਸਾਡੀ ਆਮ ਆਦਮੀ ਪਾਰਟੀ ਜਮਾ ਐਨ ਭਗਵੰਤ ਮਾਨ ਅਮਿਤ ਸ਼ਾਹ ਦਾ ਜਮਾ ਐਨ ਘਿਓ ਖਿਚੜੀ ਬਣਿਆ ਹੋਇਆ। ਇਹ ਤੁਹਾਨੂੰ ਉਦਾਹਰਨਾਂ ਬਹੁਤ ਸਾਰੀਆਂ ਤੁਹਾਡੇ ਸਾਹਮਣੇ ਆਈ ਜਾਣਗੀਆਂ। ਪਰ ਜੇ ਮੈਂ ਇਸ ਨੂੰ ਵਿਸਤਾਰ ਪੂਰਵਕ ਤੇ ਤੇ ਗੱਲ ਦੱਸਾਂ ਵੀ ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜਾ ਕੱਟੜਪੰਥੀ ਦੀ ਗੱਲ ਕਰਦਾ, ਕਿਤੇ ਉਸ ਚੀਜ਼ ਦਾ ਵਿਰੋਧ ਕੀਤਾ? ਅਸੀਂ ਜਿਹੜਾ ਹਿੰਦੂ ਰਾਸ਼ਟਰਵਾਦ ਦੇ ਨਾਅਰੇ ਲੱਗਦੇ ਨੇਗੇ, ਪੂਰੇ ਭਾਰਤ ਦੇ ਸੰਵਿਧਾਨ ਦੇ ਵਿੱਚ ਦੋ ਨਾਮ ਨੇਗੇ, ਭਾਰਤ ਜਾਂ ਇੰਡੀਆ, ਠੀਕ ਹੈ?
ਹੂੰ
ਦੋ ਨਾਮ ਨੇਗੇ। ਤੁਸੀਂ ਹਿੰਦੂ ਰਾਸ਼ਟਰਵਾਦ ਦੇ ਜਦੋਂ ਨਾਅਰੇ ਲੱਗਦੇ ਨੇਗੇ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਕਦੇ ਇਹ ਚੀਜ਼ ਇਹ ਗੱਲ ਕਹੀ ਵੀ ਕਿਉਂ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ? ਉਹਨਾਂ ਉੱਪਰ ਕਾਰਵਾਈਆਂ ਕਿਉਂ ਨਹੀਂ ਹੋਈਆਂ? ਉਹਨਾਂ ਉੱਪਰ ਐਨਐਸਏ ਕਿਉਂ ਨਹੀਂ ਲੱਗਿਆ? ਇਹ ਜਿਹੜਾ ਕਿ ਹਰਿਆਣੇ ਰਾਜਸਥਾਨ ਦੇ ਮੁੱਖ ਮੰਤਰੀ ਜਿਹੜਾ ਪਹਿਲਾਂ ਵਾਲਾ ਕਾਂਗਰਸ ਦਾ, ਉਹਦਾ ਬਿਆਨ ਸੀਗਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ ਹੈ ਜੇਕਰ ਇੱਕ ਪਾਸੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ। ਪੰਜਾਬ ਉਹ ਧਰਤੀ ਹੈ ਜਿਹਦੇ ਕਰਕੇ ਪੂਰਾ ਹਿੰਦੁਸਤਾਨ, ਪੂਰਾ ਭਾਰਤ ਵਸਦਾ। ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ, ਅਨਾਜ ਪੰਜਾਬ ਦਾ, ਅਨਾਜ ਦੇ ਭੰਡਾਰ ਪੰਜਾਬ ਦੇ ਭਰੇ। ਅੱਜ ਵੀ ਜਿਹੜੀਆਂ ਕਿੱਡੀਆਂ ਵੱਡੀਆਂ ਪੰਜਾਬ ਦੇ ਨੌਜਵਾਨਾਂ ਦੀਆਂ ਪ੍ਰਾਪਤੀਆਂ ਨੇ ਜਿਹਦੇ ਕਰਕੇ ਪੂਰਾ ਦੇਸ਼ ਵਸਦਾ। ਤੁਸੀਂ ਕਿਤੇ ਇਹ ਗੱਲ ਕਰੀ ਹੈ ਵੀ ਕਿਉਂ ਜਿਹੜਾ ਕਿ ਇਹ ਇਹ ਜਿਹੜੀ ਗੱਲ ਆ ਸਾਡੇ ਪੰਜਾਬ ਦੇਖੋ, ਕੋਈ ਵੀ ਜਿਹੜੀ ਕਿ ਦੇਸ਼ ਨੂੰ ਬਚਾਉਣ ਵਾਲੀ ਮੂਵਮੈਂਟ ਹੋਵੇ, ਅੱਜ ਜਿਹੜੀ ਨਫ਼ਰਤੀ ਰਾਜਨੀਤੀ ਚੱਲ ਰਹੀ ਆ, ਹਿੰਦੂ ਰਾਸ਼ਟਰ ਬਣਾਉ ਬਣਾਉਣ ਦੀ ਜਿਹੜੀ ਨਫ਼ਰਤੀ ਰਾਜਨੀਤੀ ਚੱਲ ਰਹੀ ਆ, ਉਹ ਪੰਜਾਬ ਰੋਕ ਸਕਦਾ, ਹੋਰ ਕੋਈ ਸੂਬਾ ਰੋਕ ਹੀ ਨਹੀਂ ਸਕਦਾ। ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ, ਸੱਚ ਦਾ ਬੋਲੇ ਸਾਣ ਨਹੀਂ ਕੀ ਬੋਲੇ। ਇਹਨਾਂ ਨੇ ਕਿਸਾਨਾਂ ਨੂੰ ਕੁੱਟਿਆ। ਜਿਹੜੇ ਕਿਸਾਨ ਕਾਰਪੋਰੇਟ ਘਰਾਣੇ ਆ ਦੇ ਵਿਰੁੱਧ ਲੜਾਈ ਲੜਦੇ ਨੇ, ਜਿਹੜੀ ਐਮਐਸਪੀ ਦੇ ਅਸੀਂ ਵਿਰੁੱਧ ਲੜਾਈ ਲੜ, ਅਸੀਂ ਕਹਿੰਦੇ ਕਿ ਐਮਐਸਪੀ ਮਿਲਣੀ ਚਾਹੀਦੀ ਆ। ਡਬਲਯੂ ਟੀ ਓ ਕੀ ਆ, ਗੈਟ ਕੀ ਆ, ਤੁਸੀਂ ਉਹ ਦੇਖਿਓ ਵੀ ਗੈਟ ਕੀ ਆ। ਇੱਕ ਵਿਸ਼ਵ ਵਪਾਰਕ ਸੰਗਠਨ ਬਣਿਆ ਹੋਇਆ, ਵੱਡੇ ਕਾਰਪੋਰੇਟ ਘਰਾਣਿਆਂ ਦਾ ਇੱਕ ਵੱਡਾ ਇੱਕ ਝੁੰਡ ਬਣਿਆ ਹੋਇਆ, ਉਹਦੇ ਵਿਰੁੱਧ ਅਸੀਂ ਲੜਾਈ ਲੜੀ ਤਾਂ ਇਹ ਸਰਕਾਰ ਨੇ ਸਾਡਾ ਕਿ ਕਿੱਡੀ ਵੱਡੀ ਕੁੱਟਮਾਰ ਕਰੀ ਕਿਸਾਨਾਂ ਨੂੰ, ਸਾਨੂੰ ਸਾਨੂੰ ਉਹ ਬਾਰਡਰਾਂ ਦੇ ਉੱਪਰ ਕੁੱਟਿਆ। ਇਹ ਕੀ ਬੋਲਣਗੇ? ਇਹ ਸਭ ਤੋਂ ਵੱਧ ਇਹਨਾਂ ਨੂੰ ਚਾਹੀਦੀ ਅਸਲ ਦੇ ਵਿੱਚ ਪਤਾ ਕੀ ਚਾਹੀਦੀ ਹੈ? ਇਹਨਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਹੰਕਾਰ ਹੈ। ਜਦੋਂ ਨਾ ਹੰਕਾਰ ਟੁੱਟਦਾ ਫਿਰ ਇਹ ਗੱਲਾਂ ਇਹ ਕਹਿੰਦੇ ਨੇ ਕਿ ਇਹ ਨਫ਼ਰਤ ਦੀ ਰਾਜਨੀਤੀ ਫੈਲਾਉਂਦੇ ਨੇ। ਤੁਸੀਂ ਕੀ ਕੰਮ ਕਰਤਾ? ਤੁਸੀਂ ਮੈਨੂੰ ਜਵਾਬ ਦਿਓ। ਜਿਹੜੇ ਕਹਿੰਦੇ ਨੇ ਕੱਟੜਪੰਥੀ ਵਾਲੀ ਗੱਲਾਂ ਕਰਦੇ ਨੇ, ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਤੁਸੀਂ ਕਹਿੰਦੇ ਵੀਆਈਪੀ ਕਲਚਰ ਖਤਮ ਕਰਾਂਗੇ, ਤੁਸੀਂ ਕਹਿੰਦੇ ਸੀ ਅਸੀਂ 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 ਆਮ ਲੋਕਾਂ ਵਾਂਗੂ ਰਹਾਂਗੇ, ਤੁਸੀਂ ਕਹਿੰਦੇ ਸੀ ਕਿ ਅਸੀਂ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦੇਵਾਂਗੇ, ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਰਾਜਨੀਤੀ 'ਚ ਲੈ ਕੇ ਆਵਾਂਗੇ। ਅਮੀਰਾਂ ਦੇ ਤਾਂ ਤੁਸੀਂ ਜਮਾਂ ਗੱਠ ਪੁਤਲੀ ਬਣੇ ਖੜੇ ਹੋ, ਤੁਸੀਂ ਉਹ ਗੱਲਾਂ ਦੇ ਖੜੇ ਹੋ। ਤੁਸੀਂ ਕਹਿੰਦੇ ਸੀਗੇ, ਤੁਸੀਂ ਪਹਿਲਾਂ ਜਿਹੜਾ ਜਿਹੜਾ ਜਿਹੜੇ ਗੱਲ ਕਹਿੰਦੇ ਨੇਗੇ, ਉਹ ਜਿਹੜੇ ਗੱਲ ਪਾਰਟੀਆਂ ਦੀ ਗੱਲ ਕਰਦੇ ਨੇ, ਕੋਈ ਟਬੂਸੀ ਮਾਰਦਾ ਉਹ ਕਿਸੇ ਪਾਰਟੀ ਚ ਲੈਂਦਾ, ਕੋਈ ਉਹ ਪਾਰਟੀ ਚ ਲੈਂਦਾ। ਸਭ ਤੋਂ ਵੱਧ ਦਲ ਬਦਲੂ ਤੁਸੀਂ ਬੰਦੇ ਹੋ, ਦਲ ਤੁਸੀਂ ਬਦਲਦੇ ਹੋ। ਅੱਜ ਜੇ ਮੈਂ ਮੌਜੂਦਾ ਦੀ ਗੱਲ ਕਰਾਂ, ਪਹਿਲਾਂ ਬਾਦਲਾਂ ਦੇ ਨਾਲ ਸੀਗਾ, ਅੱਜ ਉਹ ਜਾ ਕੇ ਝਾੜੂ ਨਾਲ ਰਲਿਆ ਫਿਰਦਾ। ਉਹ ਜਿਹੜੀਆਂ ਗੱਲਾਂ ਮੈਨੂੰ ਇਹ ਨਹੀਂ ਚੀਜ਼ ਸਮਝ ਆਉਂਦੀ ਵੀ ਇਸ ਪੰਜਾਬ ਦਾ ਸੀਐਮ ਖੜਾ ਬਾਦਲਾਂ ਦੇ ਵਿਰੁੱਧ ਬੋਲਦਾ ਵੀ ਬਾਦਲਾਂ ਨੇ ਐ ਕੀਤਾ ਜਾਓ ਕੀਤਾ। ਉਹ ਬਾਦਲਾਂ ਦੀ ਸਰਕਾਰ ਦੇ ਵਿੱਚ ਤਾਂ ਉਹ ਬੰਦਾ ਸੀਗਾ ਪਹਿਲਾਂ, ਉਹ ਕੀ ਆ ਹਰਮੀਤ, ਕੀ ਆ ਉਹਨਾਂ ਹਰਮੀਤ ਸੰਧੂ, ਉਹ ਭਰਾਵਾ ਉਹ ਤਾਂ ਸੱਤਾ ਦੇ ਵਿੱਚ ਤਿੰਨ ਵਾਰੀ ਐਮਐਲਏ ਰਿਹਾ, ਉਹਦੇ ਤੇਰੇ ਨਾਲ ਖੜਾ, ਤੂੰ ਕਿਹਦੇ ਖਿਲਾਫ ਬਿਆਨ ਦੇ ਰਿਹਾ? ਮੈਨੂੰ ਇਹ ਚੀਜ਼ ਦੀ ਮੈਂ ਕਹਿਣਾ ਮਾੜੀ ਮੋਟੀ ਤਾਂ ਕੋਈ ਅਣਖ ਮਣਕ ਹੋਵੇ ਯਾਰ, ਕੋਈ ਤਾਂ ਮਾੜੀ ਮੋਟੀ ਅੰਦਰ ਦੇ ਵਿੱਚ ਬੰਦੇ ਦਇਆ ਭਾਵਨਾ। ਤੇਰੇ ਨਾਲ ਖੜਾ ਬੰਦਾ ਉਹ, ਉਹਨੇ ਤਿੰਨ ਵਾਰੀ ਸੱਤਾ ਭੋਗੀ, ਉਹਨੇ ਨਸ਼ਾ ਫੈਲਾਇਆ, ਤੂੰ ਉਹਦੇ ਹਲਕੇ ਦੇ ਵਿੱਚ ਉੱਥੇ ਖੜ ਕੇ ਗੱਲਾਂ ਕਰੀ ਜਾਂਦਾ। ਤੂੰ ਕਿਹੜੇ ਲੋਕਾਂ ਨੂੰ ਸੰਬੋਧਨ ਕਰਿਆ? ਤੇਰੇ ਤੁਹਾਡੇ ਲਈ ਲੱਖ ਦੀਆਂ ਲਾਹਨਤਾਂ ਨੇਗੀਆਂ ਯਾਰ। ਜਿਹੜੇ ਤੇਰੇ ਤੂੰ ਕਹਿੰਦੇ ਤੱਪੜਾਂ ਵਾਲੇ, ਝਾੜੂਆਂ ਵਾਲੇ ਤੇਰੇ, ਉਹ ਕਿੱਧਰ ਚਲੇ ਗਏ? ਜਿਹੜੇ ਤੇਰੇ ਵਰਕਰ ਉਹ ਕਿੱਧਰ ਚਲੇ ਗਏ? ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇਗੀਆਂ, ਇਹ ਸਿਰਫ ਔਰ ਸਿਰਫ ਡਰਾਮੇਬਾਜ਼ੀ ਦਾ ਸ਼ੋਸ਼ੇਬਾਜ਼ੀ ਆ। ਸਾਨੂੰ ਲੋਕਾਂ ਨੂੰ ਜਾਗਣ ਦੀ ਜ਼ਰੂਰਤ ਆ। ਧੰਨਵਾਦ।